ਜਹਾਜ਼ ਦੀ ਤਰ੍ਹਾਂ ਬਣਿਆ ਹੋਇਆ ਸੀਗਾ ਜੀ। ਉਰਦੂ ਭਾਸ਼ਾ ਤੇ ਅੰਗਰੇਜ਼ੀ ਭਾਸ਼ਾ 'ਚ ਲਿਖਿਆ ਹੋਇਆ ਸੀਗਾ ਜੀ।
ਠੀਕ ਹੈ।
ਪਾਕਿਸਤਾਨ ਦੀ।
ਡਿੱਗਿਆ ਕਿੱਥੇ ਆ ਕੇ ਸੀਗਾ ਜੀ?
ਇਹ ਆਪਣੇ ਘਰ ਦੇ ਨਾਲ ਹੀ ਆ ਜੀ, ਬਾਹਰਲੇ ਪਾਸੇ ਖਾਲੀ ਜਗ੍ਹਾ ਪਈ ਜੀ।
ਨਾਲ ਖਾਲੀ ਜਗ੍ਹਾ ਪਈ ਹੈ?
ਹਾਂ ਜੀ, ਖਾਲੀ ਜਗ੍ਹਾ 'ਚ ਪਈ ਆ ਜੀ।
ਠੀਕ ਹੈ। ਉਹ ਕੀ ਸੀਗਾ ਜੀ, ਕੀ ਉੱਤੇ ਲਿਖਿਆ ਜਾਂ ਬਣਿਆ ਕੀ ਹੋਇਆ?
ਉਹਦੇ ਤੇ ਪਾਕਿਸਤਾਨ ਲਿਖਿਆ ਸੀਗਾ ਜੀ ਮੇਰੇ ਸਾਹਮਣੇ ਤਾਂ।
ਠੀਕ ਹੈ।
ਹਾਂ ਜੀ।
ਪੁਲਿਸ ਆਂਦੇ ਆ, ਪੁਲਿਸ ਵਾਲੇ ਲੈ ਕੇ ਫੜ ਕੇ।
ਪੁਲਿਸ ਵਾਲੇ ਲੈ ਗਏ ਆ?
ਹਾਂ, ਉਹਨੂੰ ਲੈ ਕੇ ਚੱਕ ਕੇ।
ਹਾਂ। ਪਾਕਿਸਤਾਨ ਦਾ ਉਹ ਵੀ ਇੱਕ ਜਹਾਜ਼ ਬਣਾ ਕੇ ਭੇਜਣਾ ਇੰਨੀ ਦੂਰ, ਇੰਨੀ ਦੂਰ ਆਏ ਆ ਜਾਣ ਹਵਾ ਵਿੱਚ ਦੀ।
ਮੌਕੇ ਤੇ ਇੰਨੀ ਵਾਟਾ ਆਉਣਾ ਮੁਸ਼ਕਲ ਹੈ।
ਵੀ ਇੱਥੇ ਪਿੰਡ ਦੇ ਵਿੱਚ ਕੁਛ ਜਹਾਜ਼ ਟਾਈਪ ਆਇਆ ਵਾ।
ਪਿੰਡ ਦੇ ਲੋਕਾਂ ਦੇ ਵਿੱਚ ਤਾਂ ਇੱਕ ਮਾਹੌਲ ਬਣ ਗਿਆ ਹੋਣਾ ਡਰ ਦਾ ਜਾਂ ਸਹਿਮ ਦਾ ਕਿ ਕਿਵੇਂ।
ਹਾਂ ਬਾਈ, ਬਸ ਚਰਚਾਵਾਂ ਵੀ ਕਿਹਦੇ ਡਿੱਗਿਆ, ਕੀ ਗੱਲ ਆ। ਅਗਲਾ ਕਹਿੰਦਾ ਕਈ ਵਾਰੀ ਕੋਈ ਨਸ਼ੇ ਵਾਲੀ ਚੀਜ਼ ਨਾ ਹੋਵੇ।
ਉਹ ਤਾਂ ਤੋਂ ਆਉਂਦਾ ਸੀਗਾ ਜੀ, ਇੱਕ ਗੁਬਾਰੇ ਦੀ ਸ਼ਕਲ ਦਾ ਉਹਨੇ ਦਿਸਿਆ ਜੀ, ਪਰ ਥੱਲੇ ਉਹ ਜਦੋਂ ਆ ਕੇ ਥੱਲੇ ਡਿੱਗ ਪਿਆ ਜੀ, ਹਵਾ ਉਹਦੇ 'ਚੋਂ ਭਰੀ ਹੋਈ ਸੀ, ਉਹ ਹਵਾ ਨਿਕਲ ਗਈ ਸੀਗੀ ਜੀ।
ਹੂੰ
ਤੇ ਉਸ ਤੋਂ ਬਾਅਦ ਪਤਾ ਲੱਗਿਆ ਵੀ ਇਹ ਇੱਕ ਜਹਾਜ਼ ਦੀ ਤਰ੍ਹਾਂ ਖਿਡੌਣਾ ਜਿਹਾ ਬਣਿਆ ਹੋਇਆ ਸੀਗਾ ਜੀ।
ਹੂੰ ਜਿਵੇਂ ਭਾਰਤ ਨੇ ਤੇ ਪਾਕਿਸਤਾਨ ਨੇ ਇੱਕ ਦੂਸਰੇ ਦੇ ਜਹਾਜ਼ ਉੱਡਣ ਤੋਂ ਰੋਕੇ ਹੋਏ ਆ, ਪਰ ਇੱਕ ਜਹਾਜ਼ ਵਰਗਾ ਜਹਾਜ਼ ਭੇਜਣਾ ਇੱਧਰ, ਇਹ ਵੀ ਵੱਡੇ ਸਵਾਲ ਖੜੇ ਕਰਦਾ। Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ਼। ਭਾਰਤ ਅਤੇ ਪਾਕਿਸਤਾਨ ਦੇ ਹਾਲਾਤ ਨੇ ਜਿਹੜੇ ਉਹ ਨਾਜ਼ੁਕ ਬਣੇ ਹੋਏ ਆ, ਪਰ ਉਹਦੇ ਵਿੱਚ ਇੱਕ ਵੱਡੀ ਘਟਨਾ ਵਾਪਰੀ ਹੈ। ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹੈ ਰਾਮੇਆਣਾ, ਜਿੱਥੇ ਇੱਕ ਜਹਾਜ਼ ਨੁਮਾ ਗੁਬਾਰਾ ਆ ਕੇ ਡਿੱਗਦਾ, ਇੱਕ ਜਹਾਜ਼ ਹੈ ਜਿਹੜਾ ਉਹ ਪਿੰਡ ਦੇ ਵਿੱਚ ਆ ਕੇ ਡਿੱਗਦਾ ਤੇ ਉਸ ਤੋਂ ਬਾਅਦ ਜਿਹੜੇ ਲੋਕ ਨੇ ਉਹਨਾਂ ਦੇ ਵਿੱਚ ਇੱਕ ਚਰਚਾ ਛਿੜਦੀ ਹੈ ਕਿ ਕਿਵੇਂ ਇੱਥੇ ਪਹੁੰਚਿਆ, ਕੀ ਕੁਝ ਪਹੁੰਚਿਆ। ਉਸ ਦੀਆਂ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਸਕਰੀਨ ਉੱਤੇ ਦਿਖਾ ਦਿੰਦੇ ਆ ਕਿ ਜਿਹੜੀ ਉਹ ਜਹਾਜ਼ਨੁਮਾ ਚੀਜ਼ ਬਣੀ ਹੋਈ ਉੱਤੇ ਉਹਦਾ ਪਾਕਿਸਤਾਨ ਦਾ ਨਾਮ ਲਿਖਿਆ ਹੋਇਆ, ਉਰਦੂ ਭਾਸ਼ਾ ਵੀ ਲਿਖੀ ਹੋਈ ਹੈ ਤੇ ਉਹਨਾਂ ਦਾ ਜਿਹੜਾ ਚੰਦ ਅਤੇ ਸਿਤਾਰਾ ਉਹ ਵੀ ਬਣਿਆ ਹੋਇਆ। ਪਿੰਡ ਦੇ ਲੋਕ ਮੌਜੂਦ ਨੇ, ਉਹਨਾਂ ਤੋਂ ਪੁੱਛਦੇ ਹਾਂ ਕਿ ਜਾਣਕਾਰੀ ਉਹਨੂੰ ਹੈ ਜਾਂ ਨਹੀਂ, ਕਿੱਥੋਂ ਮਿਲਿਆ, ਕਿਵੇਂ ਮਿਲਿਆ, ਸਾਰੀ ਗੱਲਬਾਤ। ਬਾਪੂ ਜੀ, ਜਿਹੜਾ ਇੱਕ ਤੁਹਾਡੇ ਪਿੰਡ ਕਹਿੰਦੇ ਇੱਕ ਜਹਾਜ਼ ਡਿੱਗਾ ਪਾਕਿਸਤਾਨ ਦਾ, ਪਤਾ ਉਹਦੇ ਬਾਰੇ ਕੁਝ?
ਨਹੀਂ, ਸਾਨੂੰ ਨਹੀਂ ਪਤਾ ਕਿਤੇ।
ਤੁਹਾਨੂੰ ਨਹੀਂ ਪਤਾ?
ਹਾਂ, ਨਹੀਂ ਜੀ, ਕਿਸੇ ਨੂੰ ਨਹੀਂ ਪਤਾ, ਨਹੀਂ ਜੀ, ਕਿਸੇ ਨੂੰ ਨਹੀਂ ਪਤਾ।
ਹੂੰ ਵੈਸੇ ਕੋਈ ਚਾ ਹਾਂ ਹਾਂ ਹਾਂਜੀ
ਬਸ ਸੁਣੀ ਸੁਣਾਈ ਗੱਲ ਹੀ ਆ, ਹਾਂ, ਜਿਹੜੀ ਵੀ ਹਾਂ।
ਉਧਰਲੇ ਪਾਸੇ ਪਤਾ ਲੱਗੂਗਾ, ਪਰਲੇ ਪਾਸੇ।
ਹਾਂ, ਉਹ ਕੋਈ ਚਰਚਾ ਸੁਣੀ ਹੈ ਪਿੰਡ 'ਚ ਸਵੇਰ ਦੀ?
ਹਾਂਜੀ, ਸੁਣੀ ਆ।
ਕੀ ਗੱਲਬਾਤ ਚੱਲ ਰਹੀ ਹੈ ਪਿੰਡ 'ਚ?
ਪੁਲਿਸ ਆਂਦੇ ਆ, ਪੁਲਿਸ ਵਾਲੇ ਲੈ ਕੇ ਫੜ ਕੇ।
ਪੁਲਿਸ ਵਾਲੇ ਲੈ ਗਏ ਆ?
ਹਾਂ, ਉਹਨੂੰ ਲੈ ਕੇ ਚੱਕ ਕੇ।
ਹਾਂ। ਉਹ ਕਿਵੇਂ ਦੇਖਦੇ ਹੋ ਵੀ ਇੱਕ ਪਾਕਿਸਤਾਨ ਦੀ ਚੀਜ਼ ਇੰਨੀ ਦੂਰ ਆ ਕੇ ਪਿੰਡ ਡਿੱਗਣੀ, ਉਹ ਵੀ ਆਪਣੇ ਰਾਮੇਆਣੇ ਪਿੰਡ ਦੇ ਵਿੱਚ?
ਉਹ ਫਿਰ ਹਨੇਰੇ ਹਨੇਰੇ ਕਿਤੇ ਆ ਕੇ ਲੈ ਗਏ ਹੋਣਗੇ।
ਹੂੰ
ਹਾਂ, ਪਤਾ ਨਹੀਂ ਲੱਗਾ। ਉਧਰਲੇ ਕਥੇ ਉਧਰਲੇ ਪਤਾ ਪਿੰਡ ਵਾਲਿਆਂ ਨੂੰ ਪਤਾ ਹੋਊਗਾ।
ਉਹਨਾਂ ਉਹਨਾਂ ਨੂੰ ਵੀ ਪੁੱਛ ਲੈਂਦੇ ਆ। ਬਿਲਕੁਲ। ਹਾਂ, ਐ ਨਹੀਂ ਪਤਾ ਕਿੱਥੋਂ ਮਿਲੀ ਆ।
ਹਾਂ, ਗੁਰਦੁਆਰੇ ਨਹੀਂ ਹੈ,
ਹੂੰ
ਐ ਨਹੀਂ ਪਤਾ, ਐ
ਉਧਰੋਂ ਪਤਾ ਲੱਗੂਗਾ।
ਐ ਨਹੀਂ ਪਤਾ ਹੈ ਬਾਪੂ ਜੀ ਕਿੱਥੋਂ ਮਿਲੀ?
ਐ ਨਹੀਂ ਪਤਾ ਜੀ।
ਹਾਂ, ਉਹ ਵੈਸੇ ਕਿਵੇਂ ਦੇਖਦੇ ਹੋ ਵੀ ਪਾਕਿਸਤਾਨ ਦੀ ਚੀਜ਼ ਇੱਥੇ ਕਿਵੇਂ ਪਹੁੰਚ ਗਈ ਜੀ?
ਕੋਈ ਆਪਾਂ ਨੂੰ ਪਤਾ ਨਹੀਂ, ਆਪ ਤਾਂ ਪੁਲਿਸ ਨਹੀਂ ਦੱਸਦੇ ਵੀ ਹੁਣ ਗੱਲ ਸੁਣੀ ਹੈ ਤੇ ਵੀ ਆਹ ਵਾਪਰ ਵੀ ਗਾਂਹ ਤੁਸੀਂ ਦੱਸਿਆ ਵੀ।
ਹੂੰ ਹੂੰ ਮਤਲਬ ਪਾਕਿਸਤਾਨ ਦਾ ਉਹ ਵੀ ਇੱਕ ਜਹਾਜ਼ ਬਣਾ ਕੇ ਭੇਜਣਾ ਇੰਨੀ ਦੂਰ, ਇੰਨੀ ਦੂਰ ਆਏ ਆ ਜਾਣ ਹਵਾ ਵਿੱਚ ਦੀ।
ਮੌਕੇ ਤੇ ਇੰਨੀ ਵਾਟਾ ਆਉਣਾ ਮੁਸ਼ਕਲ ਹੈ, ਇੰਨੀ ਵਾਟਾ ਆਉਣਾ।
ਹੂੰ ਜਿਵੇਂ ਹਾਲਾਤ ਵੀ ਤੁਹਾਨੂੰ ਪਤਾ ਕਿ ਬਣੇ ਹੋਏ ਆ, ਜੰਗ ਵਾਲੇ ਹਾਲਾਤ ਵੀ ਬਣੇ ਲੱਗਦੇ ਆ ਵਿੱਚ।
ਹਾਲਾਤ ਹਾਂ ਹਾਲਾਤ ਬਣੇ ਆ, ਹਾਂਜੀ ਹਾਂਜੀ
ਹੂੰ
ਵੀ ਇੰਨੀ ਵਾਟ ਆਉਣਾ ਮੁਸ਼ਕਲ ਹੈ ਆਉਣਾ।
ਹੂੰ ਉਹ ਕਹਿੰਦੇ ਪੁਲਿਸ ਪੁਲਿਸ ਲੈ ਗਈ ਸਵੇਰੇ ਜੀ ਫਿਰ?
ਆਹ ਤੜਕੇ ਮੈਂ ਤਾਂ ਆਪ ਇੱਥੇ ਹੁਣੇ ਸੁਣਿਆ ਜੀ ਆ ਕਿਤੇ ਪੁਲਿਸ ਲੈ ਗਈ।
ਸੁਣੀ ਆ ਗੱਲ ਜੀ, ਗੱਲ ਸੁਣੀ ਆ ਇੱਥੇ ਜੀ।
ਹਾਂਜੀ। ਹੂੰ।
ਹਾਂ, ਇੱਥੇ ਹੁਣੇ ਗੱਲਾਂ ਕਰੀਆਂ ਦੇਖੇ ਪੁਲਿਸ ਲੈ ਗਈ, ਪੁਲਿਸ ਲੈ ਗਈ ਤੜਕੇ।
ਹਾਂ ਹਾਂ, ਪੁਲਿਸ ਲੈ ਗਈ।
ਅੱਛਾ, ਤੜਕੇ ਹੀ ਲੈ ਗਏ ਆ, ਐ ਨਹੀਂ ਪਤਾ ਮਿਲਿਆ ਕਿੱਥੋਂ ਆ ਉਹ?
ਹਾਂ ਹਾਂ, ਨਾ ਸਾਨੂੰ ਨਹੀਂ ਪਤਾ ਜੀ।
ਹੂੰ, ਬਿਲਕੁਲ। ਹੋਰ ਵੀ ਗੱਲਬਾਤ ਜਿਹੜੀ ਕਰ ਲੈਂਦੇ ਆ। ਬਾਬੂ, ਤੁਹਾਨੂੰ ਪਤਾ ਜੀ ਇਹ ਘਟਨਾ ਬਾਰੇ ਕੀ ਵਾਪਰਿਆ ਪਿੰਡ 'ਚ ਅੱਜ?
ਨਹੀਂ ਜੀ, ਥੋਥੋਂ ਜਾਣਕਾਰੀ ਮਿਲੀ ਹੈ ਵੀ ਆਹ ਮਤਲਬ ਵੀ ਸਾਨੂੰ ਆਹ ਫੋਟੋ ਦਿਖਾਈ ਹੈ, ਇਹ ਤੋਂ ਤਾਂ ਪਤਾ ਲੱਗ, ਪਹਿਲਾਂ ਤਾਂ ਕੋਈ ਗੱਲਬਾਤ ਨਹੀਂ ਆਪਾਂ ਸੁਣੀ ਜੀ।
ਹੂੰ। ਜੀ। ਹੂੰ, ਉਹ ਕੋਈ ਚਰਚਾ ਛਿੜੀ ਹੋਵੇ ਪਿੰਡ ਸਵੇਰ?
ਨਾ ਜੀ, ਪਹਿਲਾਂ ਮੈਂ ਤਾਂ ਜਮਾਂ ਹੀ ਨਹੀਂ ਸੁਣੀ।
ਠੀਕ ਹੈ। ਅੰਕਲ ਜੀ, ਤੁਹਾਨੂੰ ਪਤਾ ਜੀ ਇੱਕ ਕਹਿੰਦੇ ਕਿ ਪਾਕਿਸਤਾਨ ਦਾ ਗੁਬਾਰਾ ਜਿਹੜਾ ਜਹਾਜ਼ ਬਣਿਆ ਹੋਇਆ ਉਹ ਪਿੰਡ ਡਿੱਗਿਆ ਤੁਹਾਡੇ ਅੱਜ ਸਵੇਰੇ?
ਨਾ ਵੀ ਆਪਾਂ ਨੂੰ।
ਹੂੰ। ਤਾਂ ਹਾਲੇ ਪਿੰਡ ਦੇ ਵਾਸੀਆਂ ਨੂੰ ਪੂਰੀ ਜਾਣਕਾਰੀ ਨਹੀਂ ਹੈ। ਕਹਿੰਦੇ ਕਿ ਚਰਚਾ ਜ਼ਰੂਰ ਚੱਲ ਰਹੀ ਹੈ ਕਿ ਕੁਝ ਇੱਥੇ ਡਿੱਗਿਆ, ਪਰ ਜਿਹੜੀਆਂ ਉਹ ਤਸਵੀਰਾਂ ਨੇ ਸਾਡੇ ਕੋਲ ਆਈਆਂ ਤੁਹਾਨੂੰ ਉਹ ਵੀ ਦਿਖਾ ਦਿੰਦੇ ਆ ਕਿ ਇੱਕ ਜਹਾਜ਼ ਬਣਿਆ ਹੋਇਆ, ਜਿਵੇਂ ਹੈ ਕਿ ਪਾਕਿਸਤਾਨ ਨੇ ਵੀ ਭਾਰਤ ਦੇ ਜਹਾਜ਼ਾਂ ਉੱਤੇ ਰੋਕ ਲਾਈ ਹੋਈ ਹੈ ਉੱਡਣ ਤੋਂ, ਤੇ ਉਵੇਂ ਹੀ ਕੱਲ੍ਹ ਭਾਰਤ ਨੇ ਵੀ।
ਉਹ ਉਡਾਨਾਂ ਤਾਂ ਬੰਦ ਕਰਤੀਆਂ, ਉਡਾਨਾਂ ਤਾਂ ਬੰਦ ਕਰਤੀਆਂ।
ਹਾਂ ਹਾਂਜੀ।
ਨਹੀਂ, ਇਹ ਚੰਦ ਤਾਰਾ ਤਾਰਾ ਬਾਈ ਵਿੱਚ
ਹੂੰ, ਉਡਾਨਾਂ ਬੰਦ ਕਰਤੀਆਂ।
ਇਹਨਾਂ ਤਾਂ ਵਿਖਾਈ ਇਹਨੂੰ ਉਵੇਂ ਨਾ
ਹੈਗਾ ਇਹਦੇ, ਆਹ ਜਿਹੜਾ ਇਹ ਲਈ
ਹੂੰ।
ਵੀ ਆ ਭਾਊ ਨੂੰ ਤੇ
ਫਿਰਦੇ ਨਾ ਜਹਾਜ਼ ਜਿਹਾ ਬਣਿਆ,
ਹਾਂ।
ਵੀ ਪਾਕਿਸਤਾਨ ਤੋਂ ਵੀ ਜਹਾਜ਼।
ਉਵੇਂ ਚੰਦ ਤਾਰਾ ਹੈਗਾ ਉੱਤੇ ਉਵੇਂ।
ਜਹਾਜ਼ ਕਿ ਡਰੂਣ ਹੈ?
ਜਹਾਜ਼ ਬਣਿਆ ਨਿੱਕਾ ਜਿਹਾ,
ਗੁਬਾਰਾ ਬਣਿਆ ਹੋਇਆ ਜੀ, ਕਹਿੰਦੇ ਇੱਕ
ਗੁਬਾਰਾ ਗੁਬਾਰਾ,
ਨਿੱਕਾ ਜਿਹਾ,
ਗੁਬਾਰੇ ਵਰਗਾ।
ਠੀਕ ਹੈ ਜੀ।
ਹੂੰ, ਤੁਹਾਨੂੰ ਹੈ ਪਤਾ ਵੀ ਡਿੱਗਿਆ ਹੋਇਆ ਆਪਣੇ?
ਨਹੀਂ ਨਹੀਂ, ਆਪਾਂ ਨੂੰ ਨਹੀਂ ਪਤਾ।
ਹੂੰ।
ਉਧਰ ਪਤਾ ਲੱਗੂ ਉਧਰਲੇ ਪਹਿਲੇ ਪਾਸੇ।
ਉਹ ਉੱਧਰ ਵੀ ਗੱਲਬਾਤ ਕਰ ਲੈਂਦੇ।
ਹਾਂ ਹਾਂ।
ਠੀਕ ਹੈ ਜੀ। ਤਾਂ ਪਿੰਡ ਰਾਮੇਆਣਾ ਦੇ ਸਰਪੰਚ ਰਾਜਦੀਪ ਸਿੰਘ ਸਾਡੇ ਨਾਲ ਮੌਜੂਦ ਨੇ, ਉਹਨਾਂ ਤੋਂ ਜਾਣ ਕੇ ਲੈਂਦੇ ਹਾਂ ਕਿ ਕੀ ਪੂਰੀ ਘਟਨਾ, ਕੀ ਆਇਆ, ਕੀ ਮਿਲਿਆ। ਬਾਈ, ਇੱਕ ਜਿਹੜੀ ਗੱਲ ਆ ਰਹੀ ਹੈ ਸਾਡੇ ਕੋਲ ਕਿ ਰਾਮੇਆਣਾ ਪਿੰਡ ਦੇ ਵਿੱਚ ਕੁਝ ਪਾਕਿਸਤਾਨ ਤੋਂ ਆਇਆ, ਕੀ ਇਹ ਘਟਨਾ ਸਾਰੀ ਹੈ?
ਜੀ ਜੀ ਬਾਈ ਜੀ, ਸਾਨੂੰ ਫੋਨ ਹੀ ਆ ਰਹੇ ਆ ਬਾਹਰੋਂ, ਪਰ ਸਾਨੂੰ ਪਿੰਡ ਦੇ ਵਿੱਚ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ। ਨਾ ਹੀ ਕਹਿ ਰਹੇ ਆ ਵੀ ਇੱਥੇ ਪਿੰਡ ਦੇ ਵਿੱਚ ਕੁਛ ਜਹਾਜ਼ ਟਾਈਪ ਆਇਆ ਵਾ।
ਹੂੰ।
ਲੋਕ ਸਾਨੂੰ ਫੋਨ ਕਰ ਕਰਕੇ ਬਾਹਰੋਂ ਪੁੱਛ ਰਹੇ ਆ, ਚਰਚਾਵਾਂ ਵੀ ਹੈਗੀਆਂ, ਪਰ ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਗੀ ਆ।
ਹੂੰ। ਹੂੰ, ਕੀ ਲੋਕਾਂ ਲੋਕ ਕੀ ਪੁੱਛ ਰਹੇ ਤੁਹਾਨੂੰ ਫੋਨ ਲਾ ਲਾ ਕੇ?
ਬਸ ਐਂ ਬਾਈ, ਜਿਵੇਂ ਤੁਸੀਂ ਆ ਗਏ ਹੋ ਜਾਂ ਹੋਰ ਪਿੰਡ ਦੇ ਵਿੱਚੋਂ ਵੀ ਕੋਈ ਪਿੰਡ ਦੇ ਵਿੱਚ ਕੋਈ ਚੀਜ਼ ਡਿੱਗੀ ਆ ਬਾਹਰੋਂ ਆ ਕੇ, ਅਤੇ ਵੀ ਉਹਦੇ ਬਾਰੇ ਵੀ ਨਾ ਹੀ ਸਾਨੂੰ ਕੋਈ ਪੁਲਿਸ ਨੇ ਇਹਦੇ ਬਾਰੇ ਜਾਣਕਾਰੀ ਅਤੇ ਨਾ ਹੀ ਸਾਨੂੰ ਕਿਸੇ ਗੱਲ ਬਾਰੇ ਪਤਾ ਜੀ ਇਸ ਬਾਰੇ।
ਹੂੰ। ਹੂੰ, ਕੋਈ ਪਿੰਡ ਦੇ ਵਿੱਚ ਪੁਲਿਸ ਆਈ ਹੋਵੇ ਜਾਂ ਕਿਸੇ ਨਾਲ ਗੱਲਬਾਤ ਕੀਤੀ ਹੋਵੇਗੀ, ਪਤਾ ਕੋਈ ਇਹਦੇ ਬਾਰੇ?
ਨਹੀਂ ਬਾਈ ਜੀ, ਅਸੀਂ ਕਾਫੀ ਬੰਦਿਆਂ ਤੋਂ ਜਾਣਕਾਰੀ ਕੀਤੀ ਹੈ ਵੀ ਪਿੰਡ ਵਿੱਚ ਕੋਈ ਸਾਨੂੰ ਇਹੋ ਜਿਹੀ ਗੱਲ ਅਜੇ ਤੱਕ ਸਾਹਮਣੇ ਤਾਂ ਆਈ ਨਹੀਂ ਗੀ, ਪਰ ਚਰਚਾਵਾਂ ਫੁੱਲ ਆ ਪਿੰਡ ਦੇ ਵਿੱਚ, ਗੱਲਬਾਤ ਲੋਕ ਇੱਕ ਦੂਜੇ ਨੂੰ ਪੁੱਛ ਰਹੇ ਆ, ਕੋਈ ਪੱਕੀ ਸਬੂਤ ਜਾਣਕਾਰੀ ਨਹੀਂ ਹੈ ਕਿਸੇ ਕੋਲ।
ਹੂੰ। ਹੂੰ। ਹੂੰ, ਕੀ ਬਾਈ ਪੁੱਛ ਕੀ ਰਹੇ ਆ, ਮਤਲਬ ਕੀ ਕਿੱਥੋਂ ਆਇਆ, ਕੀ ਆਇਆ, ਕੀ ਪੁੱਛ ਰਹੇ ਲੋਕ ਇੱਕ ਦੂਜੇ ਤੋਂ?
ਹਜੇ ਬਾਈ ਬਸ ਚਰਚਾਵਾਂ ਹੀ ਆ, ਕੋਈ ਕੋਈ ਕਿਸੇ ਨੂੰ ਕਲੀਅਰ ਤਾਂ ਕੋਈ ਗੱਲ ਦਾ ਪਤਾ ਨਹੀਂ ਗਾ। ਜਿਵੇਂ ਕੋਈ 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 ਕੁਛ ਕਹਿ ਦਿੰਦਾ, ਕੋਈ ਕੁਛ ਕਹਿ ਦਿੰਦਾ, ਵੀ ਯਾਨੀ ਪੂਰੀ ਜਾਣਕਾਰੀ ਕਿਸੇ ਕੋਲੇ ਵੀ ਹੈ ਨਹੀਂ ਇਸ ਬਾਰੇ ਆ।
ਹੂੰ। ਹੂੰ।
ਪਰ ਅਸੀਂ ਸ਼ਾਮ ਤੱਕ ਇਹ ਗੱਲ ਕਲੀਅਰ ਜ਼ਰੂਰ ਕਰਾਂਗੇ। ਹੁਣ ਤੁਹਾਡੇ ਤੋਂ ਪਤਾ ਲੱਗਿਆ ਮਾਧਿਅਮ ਤੋਂ, ਅਸੀਂ ਡੀ ਐਸ ਪੀ ਜੈਤੋ ਸਾਹਿਬ ਨਾਲ ਵੀ ਗੱਲ ਕਰਦੇ ਹਾਂ ਵੀ ਕੋਈ ਇਹੋ ਜਿਹੀ ਗੱਲਬਾਤ ਆ, ਪਰ ਸਾਡੇ ਕੋਈ ਧਿਆਨ 'ਚ ਨਾ ਸਾਨੂੰ ਪੁਲਿਸ ਨੇ ਕੋਈ ਜਾਣਕਾਰੀ ਦਿੱਤੀ ਹੈ ਅਤੇ ਨਾ ਹੀ ਸਾਨੂੰ ਵੈਸੇ ਪਤਾ ਲੱਗਿਆ।
ਹੂੰ। ਹੂੰ, ਜਿਵੇਂ ਬਈ ਇੱਕ ਫੋਟੋ ਸਾਡੇ ਕੋਲ ਆਈ ਹੋਈ ਆ, ਉਹ ਜਹਾਜ਼ ਬਣਿਆ ਹੋਇਆ, ਪਾਕਿਸਤਾਨ ਉੱਤੇ ਲਿਖਿਆ ਹੋਇਆ ਉਹਦੇ ਉੱਤੇ ਪਾਕਿਸਤਾਨ ਏਅਰਲਾਈਨ। ਇਹ ਕਿਵੇਂ ਦੇਖਦੇ ਹੋ ਕਿ ਪਾਕਿਸਤਾਨ ਤੋਂ ਰਾਮੇਆਣਾ ਪਿੰਡ ਕਾਫੀ ਦੂਰੀ ਤੇ ਆ, ਵੀ ਇੱਥੇ ਚੀਜ਼ ਆਉਣੀ, ਉਹਨੂੰ ਕਿਵੇਂ ਦੇਖਦੇ ਹੋ?
ਬਾਈ ਜੀ ਹਾਂ, ਵੀ ਕਾਫੀ ਦੂਰੀ 'ਤੇ ਆ। ਜਾਂ ਤਾਂ ਬਾਈ ਜੀ ਆਪਾਂ ਉਹ ਚੀਜ਼ ਦੇਖੀਏ ਫਿਰ ਆਪਾਂ ਨੂੰ ਜਾਣਕਾਰੀ ਆ, ਇਹਦੇ ਜ਼ਿਆਦਾ ਜਾਣਕਾਰੀ ਤਾਂ ਮੇਰੇ ਹਿਸਾਬ ਨਾਲ ਪੁਲਿਸ ਹੀ ਦੇ ਸਕਦੀ ਆ।
ਹੂੰ। ਹੂੰ।
ਤਾਂ ਅਸੀਂ ਅੱਜ ਸ਼ਾਮ ਤੱਕ ਡੀ ਐਸ ਪੀ ਸਾਹਿਬ ਨਾਲ ਵੀ ਇਸ ਬਾਰੇ।
ਲੋਕਾਂ, ਪਿੰਡ ਦੇ ਲੋਕਾਂ ਦੇ ਵਿੱਚ ਤਾਂ ਇੱਕ ਮਾਹੌਲ ਬਣ ਗਿਆ ਹੋਣਾ ਡਰ ਦਾ ਜਾਂ ਸਹਿਮ ਦਾ ਕਿ ਕਿਵੇਂ ਪਤਾ?
ਹਾਂ ਬਾਈ, ਬਸ ਚਰਚਾਵਾਂ ਵੀ ਕਿਹਦੇ ਡਿੱਗਿਆ, ਕੀ ਗੱਲ ਆ। ਅਗਲਾ ਕਹਿੰਦਾ ਕਈ ਵਾਰੀ ਕੋਈ ਨਸ਼ੇ ਵਾਲੀ ਚੀਜ਼ ਨਾ ਹੋਵੇ, ਕਿਸੇ ਦੀ ਕੋਈ ਸ਼ਰਾਰਤਬਾਜ਼ੀ ਨਾ ਹੋਵੇ, ਹੈ ਨਾ।
ਹੂੰ
ਇਸ ਗੱਲਾਂ ਕਰਕੇ ਲੋਕਾਂ ਵਿੱਚ ਸਹਿਮ ਦਾ ਤਾਂ ਮਾਹੌਲ ਹੁੰਦਾ ਹੀ ਹੈ ਜੀ।
ਹੂੰ ਮਤਲਬ ਹਾਲੇ ਇਹ ਨਹੀਂ ਪਤਾ ਕਿੱਥੇ ਡਿੱਗਿਆ, ਕਿਵੇਂ ਡਿੱਗਿਆ।
ਨਹੀਂ ਨਹੀਂ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ ਜੀ।
ਠੀਕ ਹੈ ਬਾਈ।
ਠੀਕ ਹੈ।
ਤਾਂ ਉਹ ਅੰਕਲ ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਦੇ ਘਰ ਦੇ ਨਾਲ ਇਹ ਗੁਬਾਰਾ ਜਿਹੜਾ ਬਣਿਆ ਹੋਇਆ, ਜਿਹੜਾ ਜਹਾਜ਼ ਸੀਗਾ, ਉਹ ਆ ਕੇ ਡਿੱਗਿਆ। ਗੱਲਬਾਤ ਕਰਦੇ ਹਾਂ। ਅੰਕਲ ਜੀ, ਕੀ ਚੀਜ਼ ਸੀਗੀ, ਕੀ ਤੁਸੀਂ ਦੇਖਿਆ ਜਦੋਂ ਉਹ ਸਾਰਾ ਕੁਝ ਤੁਹਾਨੂੰ ਪਤਾ ਲੱਗਾ?
ਉਹ ਤਾਂ ਤੋਂ ਆਉਂਦਾ ਸੀਗਾ ਜੀ, ਇੱਕ ਗੁਬਾਰੇ ਦੀ ਸ਼ਕਲ ਤਾਂ ਉਹਨੂੰ ਦਿਸਿਆ ਜੀ, ਪਰ ਥੱਲੇ ਉਹ ਜਦੋਂ ਆ ਕੇ ਥੱਲੇ ਡਿੱਗ ਪਿਆ ਜੀ, ਹਵਾ ਉਹਦੇ ਚੋਂ ਭਰੀ ਹੋਈ ਸੀ, ਉਹ ਹਵਾ ਨਿਕਲ ਗਈ ਸੀਗੀ ਜੀ।
ਹੂੰ
ਤੇ ਉਸ ਤੋਂ ਬਾਅਦ ਪਤਾ ਲੱਗਿਆ ਵੀ ਇਹ ਇੱਕ ਜਹਾਜ਼ ਦੀ ਤਰ੍ਹਾਂ ਖਿਡੌਣਾ ਜਿਹਾ ਬਣਿਆ ਹੋਇਆ ਸੀਗਾ ਜੀ, ਜੀ ਸੀ ਉਹ ਪਲਾਸਟਿਕ ਦਾ ਕਾਗਜ਼ ਜੀ ਵੈਸੇ ਤਾਂ ਜੀ ਇਕੱਲਾ, ਤੇ ਉਹ ਬਸ ਥੱਲੇ ਆ ਕੇ ਡਿੱਗੇ ਤੋਂ ਲਿਫਾਫਾ ਜਿਹਾ ਸੀਗਾ ਜੀ।
ਹੂੰ ਹੂੰ
ਉਹ ਬਸ ਮੁੜ ਕੇ ਅਸੀਂ ਪੁਲਿਸ ਵਾਲਿਆਂ ਨੂੰ ਦੱਸਤਾ ਜੀ ਤੇ ਉਹ ਲੈ ਗਈ ਪੁਲਿਸ ਵਾਲੇ ਚੱਕ ਕੇ। ਬਸ ਕੋਈ ਖਾਸ ਹੈ ਨਹੀਂ ਸੀ, ਇਕੱਲਾ ਲਿਫਾਫਾ ਹੀ ਸੀਗਾ ਜੀ।
ਠੀਕ ਹੈ। ਡਿੱਗਿਆ ਕਿੱਥੇ ਆ ਕੇ ਸੀਗਾ ਜੀ ਉਹ?
ਇਹ ਆਪਣੇ ਘਰ ਦੇ ਨਾਲ ਹੀ ਆ ਜੀ, ਬਾਹਰਲੇ ਪਾਸੇ ਖਾਲੀ ਜਗ੍ਹਾ ਪਈ ਜੀ।
ਨਾਲ ਖਾਲੀ ਜਗ੍ਹਾ ਪਈ ਹੈ?
ਹਾਂ ਜੀ, ਖਾਲੀ ਜਗ੍ਹਾ 'ਚ ਪਈ ਆ ਜੀ।
ਠੀਕ ਹੈ। ਉਹ ਕੀ ਸੀਗਾ ਜੀ, ਕੀ ਉੱਤੇ ਲਿਖਿਆ ਜਾਂ ਬਣਿਆ ਕੀ ਹੋਇਆ ਸੀ?
ਉਹਦੇ ਤੇ ਪਾਕਿਸਤਾਨ ਲਿਖਿਆ ਸੀਗਾ ਜੀ ਮੇਰੇ ਹਿਸਾਬ ਨਾਲ ਤਾਂ।
ਠੀਕ ਹੈ।
ਹਾਂਜੀ,
ਹਾਂ, ਕੀ ਲੱਗਦਾ ਵੀ ਇਹ ਇੱਥੋਂ ਆ ਕੇ ਨੇੜੇ ਕਿ ਉਧਰੋਂ ਉਧਰੋਂ ਆਇਆ ਲੱਗਦਾ ਕਿ?
ਇਹ ਨਹੀਂ ਕੁਛ ਕਹਿ ਸਕਦੇ ਜੀ, ਉੱਪਰੋਂ ਆਉਂਦਾ ਤਾਂ ਸਾਨੂੰ ਦਿਸਿਆ ਵੀ, ਪਰ ਤਾਂ ਤੋਂ ਆ ਰਿਹਾ ਵੀ ਇਹ ਤੇ ਯਾਨੀ ਕਿ ਐ ਨਹੀਂ ਪਤਾ ਲੱਗ ਵੀ ਨੇੜਿਓਂ ਆਇਆ ਕਿ ਕਿੱਥੋਂ ਆਇਆ ਕਿੱਥੋਂ ਨਹੀਂ ਆਇਆ ਜੀ।
ਹੂੰ ਹੂੰ ਇੱਕ ਵਾਰ ਜਦੋਂ ਆ ਕੇ ਡਿੱਗਿਆ ਤੁਹਾਨੂੰ ਇੱਕ ਵਾਰ ਡਰ ਵੀ ਆ ਗਿਆ ਹੋਣਾ ਮਨ ਦੇ ਵਿੱਚ ਕਿ ਆਹ ਕੀ ਆ ਗਿਆ, ਹਨਾ?
ਪਾਕਿਸਤਾਨ ਦੇ ਉੱਤੇ ਇਸ ਤਰ੍ਹਾਂ ਲਿਖਿਆ ਸੀਗਾ ਜੀ ਉਹ 'ਤੇ। ਨਹੀਂ, ਉਹ ਲਿਫਾਫਾ ਹੀ ਲੱਗ ਰਿਹਾ ਸੀਗਾ ਜੀ, ਵੈਸੇ ਲਿਫਾਫਾ ਹੀ ਸੀਗਾ ਜੀ, ਕੋਈ ਡਰ ਵਾਲੀ ਹੈ ਨਹੀਂ ਸੀ ਚੀਜ਼ ਤੇ, ਕੋਈ ਐਂ ਲੱਗਦਾ ਨਹੀਂ ਸੀਗਾ ਵੀ ਕੋਈ ਡਰ ਵਾਲੀ ਚੀਜ਼ ਆ, ਲਿਫਾਫਾ ਹੀ ਦਿਸ ਰਿਹਾ ਸੀਗਾ ਜੀ ਇਕੱਲਾ।
ਹੂੰ ਹੂੰ ਤੁਸੀਂ ਦੇਖਿਆ ਉਹ ਚੰਗੀ ਤਰ੍ਹਾਂ ਕਿ ਕੁਝ ਵਿੱਚ ਹੈ ਤਾਂ ਨਹੀਂ ਉਹਦੇ?
ਹਾਂ ਜੀ, ਵੇਖ ਕੇ ਸਵਾਰ ਕੇ ਮੈਂ ਦੇਖਿਆ ਜੀ, ਮੁੜ ਕੇ ਦੁਬਾਰਾ ਵਿੱਚ ਉਹ ਹਵਾ ਨਾਲ ਵੀ ਹਿੱਲੀ ਗਿਆ ਉਹ। ਘੰਟੇ ਦਸ ਮਿੰਟ ਮੈਂ ਕੋਲੇ ਨਹੀਂ ਗਿਆ ਜੀ, ਮੈਂ ਕੀ ਕੋਈ ਹੋਰ ਚੀਜ਼ ਨਾ ਹੋਵੇ ਜਾਂ ਕਿਵੇਂ ਵੀ ਰੱਖ ਲਓ ਜੀ, ਤੇ ਉਹ ਹਵਾ ਨਾਲ ਹਿੱਲੀ ਗਿਆ।
ਹੂੰ
ਮੁੜ ਕੇ ਮੈਂ ਜਾ ਕੇ ਕੋਲੇ ਵੇਖਿਆ ਜੀ ਤੇ ਡੱਕਰ ਡੁੱਕਰ ਹਿਲਾ ਕੇ ਤਾਂ ਹਵਾ ਸੀਗੀ ਇਕੱਲੀ, ਉਹ ਬਸ ਹਵਾ ਨਾਲ ਹਿੱਲ ਰਿਹਾ ਸੀਗਾ ਜੀ, ਲਿਫਾਫਾ ਸੀਗਾ ਜੀ।
ਹੂੰ ਹੂੰ ਲਿਫਾਫਾ ਸੀਗਾ।
ਹਾਂਜੀ
ਜਿਵੇਂ ਆ ਤੁਹਾਨੂੰ ਪਤਾ ਉਹ ਹਾਲਾਤ ਬਣੇ ਹੋਏ ਆ ਭਾਰਤ ਪਾਕਿਸਤਾਨ ਦੇ ਹੁਣ, ਲੱਗਦਾ ਕਿ ਉਹ ਉਹ ਵੀ ਕਾਰਨ ਹੋ ਸਕਦਾ ਕੋਈ ਭੇਜਿਆ ਹੋਵੇ ਉਹਨਾਂ ਨੇ?
ਹਾਂ ਹਾਂਜੀ ਹਾਂਜੀ ਹਾਂਜੀ। ਨਹੀਂ, ਇਸ ਤਰ੍ਹਾਂ ਦਾ ਕੋਈ ਲੱਗ ਨਹੀਂ ਰਿਹਾ ਸੀਗਾ ਜੀ, ਵੇਖੋ ਬਾਕੀ ਕਹਿ ਨਹੀਂ ਸਕਦੇ ਜੀ, ਕੋਈ ਲੱਗ ਨਹੀਂ ਰਿਹਾ ਸੀਗਾ ਜੀ ਇਸ ਤਰ੍ਹਾਂ।
ਹੂੰ ਹੂੰ ਕਿਉਂਕਿ ਜਿਵੇਂ ਉਹ ਜਹਾਜ਼ ਜਹਾਜ਼ ਬਣਿਆ ਹੋਇਆ ਸੀ।
ਹਾਂ, ਜਹਾਜ਼ ਦੀ ਤਰ੍ਹਾਂ ਬਣਿਆ ਹੋਇਆ ਸੀਗਾ ਜੀ
ਠੀਕ ਹੈ। ਉੱਤੇ ਪਾਕਿਸਤਾਨ, ਉਹ ਭਾਸ਼ਾ ਹੋਰ ਹੋਰ ਭਾਸ਼ਾ ਵੀ ਸੀ।
ਉੱਤੇ ਪਾਕ ਹਾਂ, ਉਰਦੂ ਭਾਸ਼ਾ ਤੇ ਅੰਗਰੇਜ਼ੀ ਭਾਸ਼ਾ 'ਚ ਲਿਖਿਆ ਹੋਇਆ ਸੀਗਾ ਜੀ ਪਾਕਿਸਤਾਨ ਦੀ।
ਠੀਕ ਹੈ। ਹਾਂ, ਇਹ ਕੀ ਲੱਗਦਾ ਵੀ ਆਪਣੇ ਆਪਣੇ ਬਣਿਆ ਹੋਊਗਾ ਕਿ ਉੱਥੇ ਹੀ ਬਣਿਆ ਹੋਊਗਾ ਇਹ?
ਇਹ ਤਾਂ ਹੀ ਲੱਗਦਾ ਤਾਂ ਵੀ ਉੱਧਰ ਦਾ ਹੀ ਸੀਗਾ ਵੈਸੇ, ਇੱਧਰ ਮਸ਼ੀਨਾਂ ਮਸ਼ੀਨਾਂ ਦੇ ਹਿਸਾਬ ਨਾਲ ਵੀ ਇੱਧਰ ਉਰਦੂ ਤਾਂ ਲਿਖ ਨਹੀਂ ਸਕਦੇ, ਬਾਕੀ ਹੋ ਸਕਦਾ ਜੀ ਉੱਧਰੋਂ ਇੱਧਰੋਂ ਬਣੀ ਵੀ ਜੇ ਆਈ ਵੀ ਜਾਂਦੀਆਂ ਚੀਜ਼ਾਂ ਜੀ ਇੱਧਰ, ਕਿਸੇ ਨੇ ਸ਼ਰਾਰਤ ਬੱਚੇ ਨੇ ਛੜਾਤਾ ਹੋਵੇ, ਚਲਾਤਾ ਹੋਵੇ ਕੁਛ।
ਹੂੰ ਕੁਝ ਹੋਰ ਤਾਂ ਨਹੀਂ ਸੀਗਾ ਨਾਲ ਉਹਦੇ?
ਨਾ ਜੀ, ਹੋਰ ਕੁਛ ਨਹੀਂ ਸੀਗਾ ਜੀ ਵੈਸੇ। ਆ ਉਹਨੇ ਹਵਾ ਭਰ ਕੇ ਤਾਂ ਗੰਢ ਦਿੱਤੀ ਸੀ ਧਾਗੇ ਨਾਲ, ਧਾਗੇ ਨਾਲ ਬੰਨਿਆ ਹੋਇਆ ਸੀਗਾ ਜੀ, ਗੁਬਾਰਾ ਸੀਗਾ ਜੀ ਇੱਕ ਵਜ੍ਹਾ ਦਾ।
ਹੂੰ ਗੁਬਾਰਾ ਸੀਗਾ।
ਹਾਂਜੀ
ਠੀਕ ਹੈ। ਜਦੋਂ ਡਿੱਗਿਆ ਫਿਰ ਤੁਸੀਂ ਚੱਕ ਕੇ ਪੁਲਿਸ ਨੂੰ ਫੋਨ ਲਾ ਦਿੱਤਾ?
ਹਾਂਜੀ ਹਾਂਜੀ ਹਾਂਜੀ, ਅਸੀਂ ਦੱਸਤਾ ਜੀ।
ਠੀਕ ਹੈ।
ਇੱਥੇ ਇੱਥੇ ਬਲਜੀਤ ਸਿੰਘ ਜੀ ਸਾਡੇ ਗੁਆਂਢੀ ਹੈ ਜੀ, ਨਾਲ ਉਹ ਪੁਲਿਸ ਲਾਈਨ ਦੇ ਵਿੱਚ ਹੈ ਜੀ, ਇੰਸਪੈਕਟਰ ਆਈ ਸੀ ਜੋ ਕੁਛ ਵੀ ਇੰਸਪੈਕਟਰ ਜੀ, ਤੇ ਉਹ ਉਹ ਆ ਕੇ ਉਹਨਾਂ ਨੂੰ ਅਸੀਂ ਸੱਦਿਆ ਤੇ ਆ ਕੇ ਉਹ ਲੈ ਗਏ ਜੀ ਬਸ।
ਫਿਰ ਕੌਣ ਆਉਂਦੇ ਨੇ ਜੀ ਇੱਥੇ ਲੈਣ ਉਹ? ਹੂੰ ਹੂੰ ਉਹਨਾਂ ਨੂੰ ਦਿੱਤਾ।
ਹਾਂਜੀ
ਠੀਕ ਹੈ ਜੀ। ਉਸ ਤੋਂ ਬਾਅਦ ਤੁਹਾਨੂੰ ਹੁਣ ਫੋਨ ਫੋਨ ਆਉਂਦੇ ਹੋਣਗੇ ਲੋਕਾਂ ਦੇ ਕਿ ਕੀ ਸੀਗਾ, ਕਿਵੇਂ ਸੀ?
ਹਾਂ ਜੀ, ਆਈ ਜਾਂਦੇ ਜੀ, ਪਰ ਨਹੀਂ ਅਸੀਂ ਉਹ ਇਕੱਲਾ ਪੁਲਿਸ ਨੇ ਬਾਲਾ ਦਾ ਦੱਸਿਆ ਜੀ ਵੀ ਸਾਡਾ ਹੱਕ ਬਣਦਾ ਦੱਸਣ ਦਾ ਜੀ, ਤੇ ਇਸ ਕਰਕੇ ਫਿਰ ਸਾਨੂੰ ਨਹੀਂ ਕੋਈ ਹਜੇ ਪਿੰਡ ਤੋਂ ਤਾਂ ਕੋਈ ਨਹੀਂ ਗੱਲ ਕੋਈ ਏਡੀ।
ਹੂੰ ਬਿਲਕੁਲ। ਇੱਕ ਵਾਰ ਤੁਹਾਨੂੰ ਆ ਗਿਆ ਦੇਖ ਕੇ ਹੋ ਹੀ ਗਿਆ ਹੋਣਾ ਕਿ ਬਾਹਰੋਂ ਚੀਜ਼ ਕੀ ਆ ਗਈ, ਤਾਂ ਤੁਸੀਂ ਪੁਲਿਸ ਨੂੰ ਦੱਸਿਆ ਹੋਣਾ।
ਹਾਂ ਹਾਂਜੀ ਹਾਂਜੀ ਹਾਂਜੀ, ਇਸੇ ਕਰਕੇ ਸਾਨੂੰ ਦੱਸਿਆ ਸਾਨੂੰ ਦੱਸਿਆ ਵੀ ਇਸੇ ਕਰਕੇ ਦੱਸਿਆ ਜੀ, ਪੁਲਿਸ ਨੂੰ ਸੂਚਿਤ ਕੀਤਾ ਜਾਵੇ, ਮਾੜਾ ਜਿਹਾ ਪਤਾ ਕਰ ਦਈਏ ਜੀ ਵੀ ਆਹ ਚੀਜ਼ ਕੀ ਹੈ, ਪਾਕਿਸਤਾਨ ਦੀ ਹੈ ਜਾਂ ਦੱਸ ਦਈਏ ਜੀ, ਇਸ ਕਰਕੇ ਅਸੀਂ ਦੱਸਿਆ ਜੀ।
ਹਾਂ ਹੂੰ ਹੂੰ ਬਿਲਕੁਲ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਅੱਛਾ ਜੀ, ਓਕੇ ਜੀ।
ਜੀ। ਤਾਂ ਗੱਲਬਾਤ ਕੀਤੀ ਅੰਕਲ ਜੀ ਦੇ ਨਾਲ, ਉਹਨਾਂ ਦਾ ਕਹਿਣਾ ਕਿ ਇਹ ਹਵਾ ਦੇ ਵਿੱਚ ਉੱਡਦਾ ਉੱਡਦਾ ਇੱਕ ਜਹਾਜ਼ ਵਾਂਗੂ ਬਣਿਆ ਖਿਡੌਣਾ ਸੀਗਾ ਜਿਹੜਾ ਆ ਕੇ ਇੱਥੇ ਡਿੱਗਿਆ। ਉਸ ਤੋਂ ਬਾਅਦ ਉਹਨਾਂ ਨੇ ਪੁਲਿਸ ਨੂੰ ਦੱਸਿਆ। ਤਾਂ ਸਵਾਲ ਇੱਥੇ ਕਹੀਏ ਕਿਉਂਕਿ ਭਾਰਤ ਪਾਕਿਸਤਾਨ ਦੇ ਹਾਲਾਤ ਨੇ ਉਹ ਵੀ ਤੁਹਾਨੂੰ ਪਤਾ ਕਿ ਨਾਜ਼ੁਕ ਬਣੇ ਹੋਏ ਆ, ਜਿਵੇਂ ਭਾਰਤ ਨੇ ਤੇ ਪਾਕਿਸਤਾਨ ਨੇ ਇੱਕ ਦੂਸਰੇ ਦੇ ਜਹਾਜ਼ ਉੱਡਣ ਤੋਂ ਰੋਕੇ ਹੋਏ ਆ, ਪਰ ਇੱਕ ਜਹਾਜ਼ ਵਰਗਾ ਜਹਾਜ਼ ਭੇਜਣਾ ਇੱਧਰ, ਇਹ ਵੀ ਵੱਡੇ ਸਵਾਲ ਖੜੇ ਕਰਦਾ। ਤਾਂ ਇਸ ਤੋਂ ਬਾਅਦ ਜਾਂਚ ਕੀ ਹੈ, ਪੁਲਿਸ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ ਕਿ ਕੀ ਉਹਨਾਂ ਨੂੰ ਲੱਗਦਾ ਤੇ ਕੀ ਕੁਝ ਇਹ ਹੈਗਾ। ਦੇਖਦੇ ਰਹੋ ਲੋਕ ਆਵਾਜ਼ ਟੀਵੀ, ਧੰਨਵਾਦ।
ਥਾਣੇ ਦੇ ਇਲਾਕੇ ਦੇ ਵਿੱਚੋਂ ਕੋਈ ਪਾਕਿਸਤਾਨ ਦਾ ਕੋਈ ਗੁਬਾਰਾ ਟਾਈਪ ਕੋਈ ਆਈਟਮ ਮਿਲੇ ਸਰ, ਕੀ ਸਾਰਾ ਮਸਲਾ ਤੇ ਕੀ ਸਰ ਕਾਰਵਾਈ?
ਇਹਨਾਂ ਜੈਤੋ ਪੁਲਿਸ ਸਟੇਸ਼ਨ ਦੇ ਵਿੱਚ ਰਾਮੇਆਣਾ ਪਿੰਡ ਹੈਗਾ, ਉੱਥੇ ਕਰੀਬ ਅੱਜ ਸਵੇਰੇ ਸੱਤ ਕੁ ਵਜੇ ਦੇ, ਸਾਢੇ ਕੁ ਛੇ ਸੱਤ ਵਜੇ ਦੀ ਗੱਲ ਆ, ਰਣਜੀਤ ਸਿੰਘ ਪੁੱਤਰ ਭੋਲਾ ਸਿੰਘ ਨਾਂ ਦੇ ਵਿਅਕਤੀ ਸੀ, ਜਿਨ੍ਹਾਂ ਨੂੰ ਪਿੰਡ ਰਾਮੇਆਣੇ ਦੀ ਫਿਰਨੀ ਤੇ ਇੱਕ ਗੁਬਾਰਾ ਜਿਹੜਾ ਉਹਨਾਂ ਨੂੰ ਮਿਲਿਆ ਉੱਥੇ, ਜਿਹੜਾ ਆਮ ਡੇਢ ਤੋਂ ਦੋ ਕੁ ਡੇਢ ਕੁ ਦੋ ਫੁੱਟ ਦਾ ਹੈਗਾ। ਉਹ ਉਹਨੇ ਉਹ ਗੁਬਾਰਾ ਚੱਕ ਕੇ ਜਿਹੜਾ ਹੈਗਾ ਸਾਡੇ ਉੱਥੇ ਲੋਕਲ ਪੁਲਿਸ ਨੂੰ ਦੱਸਿਆ। ਤੇ ਉਹ ਇੱਕ ਬੱਚਿਆਂ ਵਾਲੇ ਜਿੱਦਾਂ ਗੁਬਾਰੇ ਹੁੰਦੇ ਆ ਜਿਹੜੇ ਆਮ ਥੋੜ੍ਹਾ ਮੇਲਿਆਂ ਦੇ ਵਿੱਚ ਅ, ਮਿਲਦੇ ਵੀ ਆ, ਲੇਕਿਨ ਉਹਦੇ ਤੇ ਲਿਖਿਆ ਹੈਗਾ ਪਾਕਿਸਤਾਨ ਲਿਖਿਆ ਹੈਗਾ, ਉਹਦੇ ਤੇ ਬਲੂਨ ਹੈਗਾ।
ਇਸ ਤਰ੍ਹਾਂ ਕਾਰਵਾਈ ਕੀਤੀ ਜਾ ਰਹੀ ਪੁਲਿਸ?
ਉਹ ਅਸੀਂ ਆਪਣਾ ਅ, ਜਿਹੜੀ ਹੈਗੀ ਆ ਉਹਦੀ ਰਪਟ ਇਤਲਾਹ ਰਪਟ ਦਰਜ ਕਰ ਦਿੱਤੀ ਆ। ਜਿਸ ਬੰਦੇ ਵੱਲੋਂ ਸਭ ਤੋਂ ਪਹਿਲਾਂ ਦੇਖਿਆ ਗਿਆ, ਜਿਹਨੇ ਲਿਆ ਕੇ ਦਿੱਤਾ, ਉਹਦੇ ਵੱਲੋਂ ਅਸੀਂ ਰਪਟ ਦਰਜ ਕਰ ਦਿੱਤੀ।
ਕੋਈ ਲੱਗਦਾ ਕੋਈ ਸ਼ਰਾਰਤਬਾਜ਼ੀ ਕੁਛ ਹੋ ਸਕਦੀ ਹੈ ਕੋਈ ਹੋਰ?
ਦੇਖੋ, ਇੰਨੀ ਜਲਦੀ ਕੁਛ ਇਹਦੇ ਬਾਰੇ ਦੱਸ ਨਹੀਂ ਸਕਦੇ ਅਜੇ, ਇਨਵੈਸਟੀਗੇਸ਼ਨ ਜਿਹੜੀ ਆ ਉਹ ਚੱਲ ਰਹੀ, ਲੇਕਿਨ ਫਸਟ ਜਿਹੜੀ ਨਜ਼ਰ ਤੋਂ ਦੇਖਣ ਤੋਂ ਬੱਚਿਆਂ ਵਾਲਾ ਜਿਹੜਾ ਬੈਲੂਨ ਭਗਾਨੇ ਆ, ਉਹ ਲੱਗ ਤੇ ਹੀ ਰਿਹਾ ਵੀ ਉਹ ਹਵਾ ਚੋਂ ਆ ਗਿਆ ਹੈਗਾ ਉੱਪਰੋਂ। ਬਾਕੀ ਅਜੇ ਵੈਰੀਫਾਈ ਕਰ ਰਹੇ ਹਾਂ।